ਅੰਮ੍ਰਿਤਸਰ ਦੀ ਮਸ਼ਹੂਰ ਰੈਸਪੀ ਨਿਊਟਰੀ, ਜਿਹੜੀ ਕਿ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਲਾਜਵਾਬ ਹੁੰਦੀ ਆ ਤੇ ਬਣਾਉਣ ਦੇ ਵਿੱਚ ਵੀ ਬਹੁਤ ਜ਼ਿਆਦਾ ਸੌਖੀ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖੋ, ਸਿਰਫ 5 ਮਿੰਟ ਦੇ ਵਿੱਚ ਤੁਸੀਂ ਜਿਹੜੀ ਇਹ ਨਿਊਟਰੀ ਉਹ ਰੈਡੀ ਕਰ ਲਓਗੇ। ਯਕੀਨ ਮੰਨਿਓ, ਇੰਨੀ ਲਾਜਵਾਬ ਬਣੂਗੀ ਕਿ ਤੁਸੀਂ ਨਿੱਤ ਬਣਾ ਕੇ ਖਾਓਗੇ। ਸੋ ਅੱਜ ਕੁਦਰਤ ਦੀ ਪੰਜਾਬੀ ਰਸੋਈ ਦੇ ਵਿੱਚ ਆਪਾਂ ਇਹੀ ਰੈਸਪੀ ਬਣਾਵਾਂਗੇ। ਵੀਡੀਓ ਦੇ ਐਂਡ ਤੱਕ ਸਾਡੇ ਨਾਲ ਬਣੇ ਰਹੋ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਆ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਪੂਰੀ ਵੀਡੀਓ ਦੇਖਣ ਤੋਂ ਬਾਅਦ ਲਾਈਕ, ਸ਼ੇਅਰ ਤੇ ਕਮੈਂਟ 'ਚ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਸੋ ਆਪਾਂ ਜਿਹੜੀ ਨਿਊਟਰੀ ਹੈਗੀ ਆ ਅੰਮ੍ਰਿਤਸਰੀ, ਇਹ ਬਣਾਉਣੀ ਆਪਾਂ ਸ਼ੁਰੂ ਕਰਦੇ ਹਾਂ। ਇਹਨੂੰ ਨਾ ਬਣਾਉਣ ਵਾਸਤੇ ਦੇਖੋ, ਮੈਂ ਨਾ ਦੋ ਕੌਲੀਆਂ ਸੋਇਆਬੀਨ ਦੀਆਂ ਵੜੀਆਂ ਲੈ ਲਈਆਂ। ਸਭ ਤੋਂ ਪਹਿਲਾਂ ਆਪਾਂ ਇਹਨੂੰ ਬੋਇਲ ਕਰ ਲੈਂਦੇ ਆ। ਹੁਣ ਦੇਖੋ, ਤੁਸੀਂ ਦੋ ਤਰੀਕੇ ਨਾਲ ਇਹਨੂੰ ਬੋਇਲ ਕਰ ਸਕਦੇ, ਜਾਂ ਤੁਸੀਂ ਚਾਹ ਪੱਤੀ ਵਾਲਾ ਪਾਣੀ ਯੂਜ਼ ਕਰ ਸਕਦੇ ਆ ਕਿ ਪਹਿਲਾਂ ਚਾਹ ਪੱਤੀ ਉਬਾਲ ਲਓ ਤੇ ਬਾਅਦ ਵਿੱਚ ਤੁਸੀਂ ਇਹਨਾਂ ਨੂੰ ਬੋਇਲ ਕਰੋ, ਤੇ ਜਾਂ ਫਿਰ ਸਿੱਧੇ ਤਰੀਕੇ ਦੇ ਨਾਲ ਹੀ ਤੁਸੀਂ ਇਦਾਂ ਹੀ ਇਹਨੂੰ ਪਾਣੀ 'ਚ ਉਬਾਲ ਸਕਦੇ ਆ। ਆਪਾਂ ਕੀ ਕਰਾਂਗੇ, ਆਪਾਂ ਸਿੱਧਾ ਹੀ ਪਾਣੀ ਵਿੱਚ ਡਾਇਰੈਕਟਲੀ ਇਹਨੂੰ ਬੋਇਲ ਕਰਾਂਗੇ। ਹੁਣ ਦੇਖੋ, ਆਪਾਂ ਇਹਨੂੰ ਬੋਇਲ ਕਰਾਂਗੇ। ਮੈਂ ਮਤਲਬ ਦੋ ਕੌਲੀਆਂ ਲਈਆਂ ਵਾ ਸੋਇਆਬੀਨ ਦੀਆਂ ਵੜੀਆਂ ਦੀ ਤੇ ਦੋ ਗਲਾਸ ਹੀ ਲਏ ਆ ਪਾਣੀ ਦੇ। ਪਾਣੀ ਜਦੋਂ ਪੂਰੀ ਤਰ੍ਹਾਂ ਮਤਲਬ ਕਿ ਗਰਮ ਹੋ ਜਾਊਗਾ ਤੇ ਆਪਾਂ ਉਹਦੇ ਵਿੱਚ ਵੜੀਆਂ ਪਾਵਾਂਗੇ, ਅੱਧਾ ਚਮਚ ਲੂਣ ਪਾ ਕੇ। ਹੁਣ ਇਹਦੇ 'ਚ ਆਪਾਂ ਪਾਵਾਂਗੇ ਲੂਣ ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਜਿਹੜੀਆਂ ਆ ਵੜੀਆਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਓਨਾ ਚਿਰ ਇਹਨੂੰ ਆਪਾਂ ਬੋਇਲ ਕਰਨਾ ਜਿੰਨਾ ਚਿਰ ਇਹ ਪੂਰੀਆਂ ਜਿਹੜੀਆਂ ਇਹ ਸੌਫਟ ਨਹੀਂ ਹੋ ਜਾਂਦੀਆਂ। ਹਾਂਜੀ, ਦੇਖੋ ਜਿਹੜੀਆਂ ਵੜੀਆਂ ਵਾ ਉਹ ਬੋਇਲ ਹੋ ਗਈਆਂ, ਠੀਕ ਹੈ, ਤੇ ਬਿਲਕੁਲ ਦੇਖ ਸਕਦੇ ਸੌਫਟ ਵੀ ਹੋ ਗਈਆਂ ਦੇਖੋ। ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਇਹਨਾਂ ਨੂੰ ਠੰਡੇ ਪਾਣੀ ਦੇ ਵਿੱਚ ਆਪਾਂ ਵਾਸ਼ ਕਰਕੇ ਤੇ ਨਿਚੋੜ ਕੇ ਰੱਖ ਲਾਂਗੇ। ਤੇ ਹੁਣ ਆਪਾਂ ਕਰਾਂਗੇ ਤੜਕੇ ਦੀ ਤਿਆਰੀ। ਤੜਕੇ ਵਾਸਤੇ ਦੇਖੋ ਮੈਂ ਲਿਆ ਵਾ ਇਹਦੇ ਵਿੱਚ ਇੱਕ ਤਾਂ ਟਮਾਟਰ ਦੀ ਪਿਊਰੀ ਲਈ ਆ, ਠੀਕ ਹੈ, ਲਸਣ, ਅਦਰਕ, ਪਿਆਜ਼ ਤੇ ਹਰੀਆਂ ਮਿਰਚਾਂ। ਦੇਖੋ, ਤੜਕੇ ਵਾਸਤੇ ਸਰੋਂ ਦਾ ਤੇਲ ਲਿਆ ਮੈਂ ਤੇ ਇਹਨੂੰ ਪੂਰੀ ਤਰ੍ਹਾਂ ਗਰਮ ਕਰ ਲਿਆ ਤੇ ਇਹਦੇ 'ਚ ਆਪਾਂ ਪਾਵਾਂਗੇ ਅੱਧਾ ਚਮਚ ਜੀਰੇ ਦਾ ਤੇ ਨਾਲ ਹੀ ਆਪਾਂ ਜਿਹੜਾ ਤੜਕਾ ਕੱਟਿਆ ਵਾ ਪਿਆਜ਼, ਅਦਰਕ, ਹਰੀਆਂ ਮਿਰਚਾਂ ਤੇ ਲਸਣ। ਜਿਹੜੀ ਟਮਾਟਰ ਦੀ ਪਿਊਰੀ ਆਪਾਂ ਹਜੇ ਨਹੀਂ ਪਾਉਣੀ, ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਅਦਰਕ ਤੇ ਪਿਆਜ਼ ਜਿਹੜਾ ਸਾਰਾ ਕੁਝ ਇਹਨੂੰ ਭੁੰਨ ਲਵਾਂਗੇ। ਦੇਖੋ, ਜਿਹੜਾ ਤੜਕਾ ਵਾ ਆਪਣਾ ਉਹ ਭੁੱਜ ਗਿਆ, ਠੀਕ ਹੈ। ਹੁਣ ਆਪਾਂ ਇਹਦੇ 'ਚ ਪਾਵਾਂਗੇ ਜਿਹੜੀ ਟਮਾਟਰ ਦੀ ਆਪਾਂ ਪਿਊਰੀ ਬਣਾਈ ਸੀਗੀ ਉਹ।
ਇਹਨੂੰ ਮਿਕਸ ਕਰ ਦਾਂਗੇ। ਟਮਾਟਰ ਦੀ ਤੁਸੀਂ ਪਿਊਰੀ ਤੁਹਾਡੇ ਤੇ ਡਿਪੈਂਡ ਆ, ਤੁਸੀਂ ਕਿੰਨੀ ਬਣਾਉਣੀ, ਵੱਧ ਬਣਾਉਣੀ ਤੁਸੀਂ ਵੱਧ ਹੀ ਬਣਾ ਲਓ। ਹੁਣ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਲੂਣ ਮਿਰਚ। ਇਹਦੇ 'ਚ ਮੈਂ ਅੱਧਾ ਚਮਚ ਹਲਦੀ, ਤੁਸੀਂ ਆਪਦੇ ਹਿਸਾਬ ਨਾਲ ਜਿੰਨੀ ਤੁਹਾਨੂੰ ਪਸੰਦ ਆ ਤੁਸੀਂ ਓਨੀ ਪਾ ਸਕਦੇ ਹੋ। 1 ਚਮਚ ਲਾਲ ਮਿਰਚ, ਅੱਧਾ ਚਮਚ ਗਰਮ ਮਸਾਲਾ, 1 ਚਮਚ ਲੂਣ। ਲੂਣ ਇਸ ਤਰੀਕੇ ਨਾਲ ਪਾਇਓ ਕਿਉਂਕਿ ਆਪਾਂ ਪਹਿਲਾਂ ਵੀ ਜਦੋਂ ਇਹ ਜਿਹੜੀਆਂ ਵੜੀਆਂ ਵਾ ਆਪਾਂ ਜਦੋਂ ਬੋਇਲ ਕੀਤੀਆਂ ਸੀ ਨਾ, ਆਪਾਂ ਉਦੋਂ ਵੀ ਲੂਣ ਇਹਦੇ ਵਿੱਚ ਆਪਾਂ ਐਡ ਕੀਤਾ ਸੀਗਾ। ਸੋ ਇਸ ਹਿਸਾਬ ਦੇ ਨਾਲ ਹੀ ਤੁਸੀਂ ਜਿਹੜਾ ਉਹ ਲੂਣ ਪਾਇਓ। ਮਸਾਲੇ ਭੁੱਜ ਜਾਣ ਦਿਓ ਤੇ ਫਿਰ ਆਪਾਂ ਇਹਦੇ 'ਚ ਐਡ ਕਰਾਂਗੇ ਥੋੜ੍ਹਾ ਜਿਹਾ ਪਾਣੀ। ਦੇਖੋ, ਮਸਾਲੇ ਹਲਕੇ ਜਿਹੇ ਜਿਹੜੇ ਭੁੱਜ ਗਏ ਆ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਸੁੱਕਾ ਧਨੀਆ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ 2 ਚਮਚ ਸੋਇਆ ਸੌਸ ਦੀ। ਦੇਖੋ, ਹੁਣ ਸੌਸ ਆ ਜਿਹੜੀ ਉਹ ਆਪਸ਼ਨਲ ਆ, ਸੌਸ ਆਪਾਂ ਕਲਰ ਚੇਂਜ ਕਰਨਾ। ਦੂਜੀ ਗੱਲ, ਜੇਕਰ ਤੁਹਾਡੇ ਕੋਲ ਸੌਸ ਜਿਹੜੀ ਸੋਇਆ ਸੌਸ ਆ ਨਹੀਂ ਹੈਗੀ, ਤੁਸੀਂ ਸਕਿਪ ਕਰ ਸਕਦੇ ਹੋ। ਇਹਦੀ ਜਗ੍ਹਾ ਤੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਤੁਸੀਂ ਚਾਹ ਪੱਤੀ ਵਾਲੇ ਪਾਣੀ ਦੇ ਵਿੱਚ ਜੇ ਤੁਸੀਂ ਵੜੀਆਂ ਨੂੰ ਬੋਇਲ ਕਰੋਗੇ ਤਾਂ ਵੀ ਰੰਗਤ ਜਿਹੜੀ ਉਹ ਚੇਂਜ ਹੋ ਜੂਗੀ। ਹੁਣ ਆਪਾਂ ਇਹ 'ਚ 2 ਚਮਚ ਪਾਵਾਂਗੇ ਸੋਇਆ ਸੌਸ ਦੇ। ਤੇ ਨਾਲ ਹੀ ਆਪਾਂ ਐਡ ਕਰ ਦਾਂਗੇ ਥੋੜ੍ਹਾ ਜਿਹਾ ਪਾਣੀ। ਤੇ ਮਿਕਸ ਕਰਕੇ ਇਹਨੂੰ ਆਪਾਂ 2-3 ਮਿੰਟ ਤੱਕ ਹੀ ਬਸ ਇਹਨੂੰ ਪਕਾਉਣਾ ਤੇ ਫਿਰ ਆਪਾਂ ਵਿੱਚ ਪਾਵਾਂਗੇ ਵੜੀਆਂ। ਦੇਖੋ, ਜਿਹੜਾ ਤੜਕਾ ਸੀ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ, ਤੇਲ ਆ ਜਿਹੜਾ ਉਹ ਵੱਖਰਾ ਹੋਣਾ ਸ਼ੁਰੂ ਹੋ ਗਿਆ। ਤੇ ਹੁਣ ਆਪਾਂ ਇਹਦੇ 'ਚ ਕੀ ਕਰਾਂਗੇ, ਜਿਹੜੀਆਂ ਵੜੀਆਂ ਵਾ ਓਨੇ ਟਾਈਮ ਨੂੰ ਜਿਹੜੀਆਂ ਮੈਂ ਵੜੀਆਂ ਸੀ ਨਿਚੋੜ ਕੇ ਰੱਖ ਲਈਆਂ ਸੀ, ਤੇ ਹੁਣ ਆਪਾਂ ਇਹਦੇ 'ਚ ਐਡ ਕਰ ਦਾਂਗੇ ਆ ਵੜੀਆਂ। ਇਹਨੂੰ ਆਪਾਂ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਜੇ ਤੁਹਾਨੂੰ ਇੱਥੇ ਲੱਗਦਾ ਕਿ ਤੁਹਾਨੂੰ ਪਾਣੀ ਪਾਉਣ ਦੀ ਥੋੜ੍ਹੀ ਜਿਹੀ ਲੋੜ ਹੈਗੀ ਹੈ ਤਾਂ ਪਾ ਲਓ, ਤੇ ਜੇ ਤੁਸੀਂ ਨਹੀਂ ਪਾਉਣਾ ਤਾਂ ਵੀ ਕੋਈ ਚੱਕਰ ਨਹੀਂ। ਇਹਨੂੰ ਮੀਡੀਅਮ ਫਲੇਮ ਤੇ ਕਰਕੇ ਇਹਨੂੰ ਆਪਾਂ 10 ਮਿੰਟ ਤੱਕ, ਮੀਡੀਅਮ ਤੋਂ ਵੀ ਥੋੜ੍ਹਾ ਘੱਟ ਹੀ ਰੱਖਿਓ, 10 ਮਿੰਟ ਤੱਕ ਢੱਕ ਕੇ ਹੁਣ ਆਪਾਂ ਇਹਨੂੰ ਪਕਾਵਾਂਗੇ, ਤਾਂ ਕਿ ਜਿੰਨਾ ਵੀ ਟੇਸਟ ਹੈਗਾ ਵਾ ਮਸਾਲੇ ਦਾ ਜਾਂ ਸੋਇਆ ਸੌਸ ਦਾ, ਸਾਰਾ ਜਿਹੜਾ ਵੜੀਆਂ ਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਅਬਜ਼ੌਰਬ ਹੋ ਜਾਏ, ਕਿ ਵੜੀਆਂ ਜਿਹੜੀਆਂ ਅੰਦਰੋਂ ਫਿੱਕੀਆਂ ਨਾ ਰਹਿ ਜਾਣ। ਤੇ ਹੁਣ ਆਪਾਂ ਇਹਨੂੰ ਢੱਕ ਕੇ ਸੇਕ ਲਾਵਾਂਗੇ 10 ਮਿੰਟ ਤੱਕ। ਹਾਂਜੀ, ਤੇ 10 ਮਿੰਟ ਹੋ ਗਿਆ, ਇੱਕ ਵਾਰੀ ਆਪਾਂ ਹੁਣ ਦੇਖਦੇ ਹਾਂ।
ਤੇ ਆਪਣੀ ਦੇਖੋ ਅੰਮ੍ਰਿਤਸਰੀ ਜਿਹੜੀ ਨਿਊਟਰੀ ਸੀ ਬਿਲਕੁਲ ਬਣ ਕੇ ਰੈਡੀ ਹੋ ਗਈ ਆ। ਤੇ ਹੁਣ ਤੁਸੀਂ ਇਹਦੇ ਉੱਪਰ ਧਨੀਆ ਜਾਂ ਫਿਰ ਜਿਹੜਾ ਬਰੀਕ ਕੱਟਿਆ ਹੋਇਆ ਪਿਆਜ਼ ਉਹ ਤੁਸੀਂ ਪਾ ਸਕਦੇ ਹੋ, ਜਾਂ ਹਰੀਆਂ ਮਿਰਚਾਂ ਬਿਲਕੁਲ ਬਰੀਕ, ਜੇ ਤੁਸੀਂ ਜ਼ਿਆਦਾ ਤਿੱਖਾ ਖਾਣ ਦੇ ਸ਼ੌਕੀਨ ਹੋ ਤੇ ਤੁਸੀਂ ਇਹਦੇ ਉੱਤੇ ਪਾ ਕੇ ਤੇ ਉਹ ਖਾ ਸਕਦੇ ਹੋ। ਸੋ ਤੁਸੀਂ ਇੱਕ ਵਾਰੀ ਇਸ ਤਰ੍ਹਾਂ ਬਣਾ ਕੇ ਦੇਖੋ, ਤੁਹਾਨੂੰ ਬਹੁਤ ਹੀ ਜ਼ਿਆਦਾ ਟੇਸਟੀ ਲੱਗੂਗੀ, ਤੁਸੀਂ ਡੇਲੀ ਬਣਾ ਕੇ ਖਾਓਗੇ। ਤੇ ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤੇ ਤੁਸੀਂ ਮੈਨੂੰ ਕਮੈਂਟ 'ਚ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਕਿੱਦਾਂ ਲੱਗੀ। ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਆ, ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ ਤੇ ਕਮੈਂਟ 'ਚ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਅੰਮ੍ਰਿਤਸਰੀ ਨਿਯੂਟਰੀ ਦੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ। ਸੋ ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ। ਆਪਾਂ ਅਗਲੀ ਵੀਡੀਓ ਦੇ ਵਿੱਚ ਫਿਰ ਮਿਲਦੇ ਹਾਂ ਤੇ ਜੇਕਰ ਤੁਹਾਡੀ ਕੋਈ ਡਿਮਾਂਡ ਆ ਤਾਂ ਉਹ ਵੀ ਜ਼ਰੂਰ ਦੱਸੋ। ਵੀਡੀਓ ਦੇਖਣ ਲਈ ਧੰਨਵਾਦ।